ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬਟਾਰੀ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ, ਤੇ ਅੰਮ੍ਰਿਤਪਾਲ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਗਾਵਾਂ ਦਿਖਾਉਣੀਆਂ, ਇੱਕ ਤਾਜ਼ੀ ਸੂਈ ਤੁਹਾਨੂੰ ਦਿਖਾਉਣੀ ਆ, ਇੱਕ ਤੋਕੜ ਗੱਭਣ ਦਿਖਾਉਣੀ ਤੇ ਇੱਕ ਤੋਕੜ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਭਾਈ, ਬਾਬੇ ਪਾਲਾ ਦੀ ਬੜੀ ਕਿਰਪਾ ਸਤਿਗੁਰ।
ਚਲੋ ਵਧੀਆ, ਕਿਰਪਾ ਚਾਹੀਦੀ ਜੀ।
ਹਾਂਜੀ, ਮਾਲ ਉਧਰ ਵੀ ਭਾਜੀ ਅੱਧੇ ਘੰਟੇ ਚ ਵੇਖਿਆ, ਬੜੇ ਵੀਰ ਭਰਾ ਗੁੱਸੇ ਹੋਏ, ਪਹਿਲਾਂ ਮੱਛੀ ਜਿਹਦੇ ਆਪਾਂ ਹਾਰ ਨਹੀਂ ਪਾਇਆ ਗੱਲ ਚ।
ਤੇ ਵੇਖ ਗਿਆ ਮਾਲ ਫਿਰ ਉਹਦੇ ਨਾਲ? ਅੱਜ ਨਹੀਂ ਪਾਏ ਨੋਟ ਨੋਟ?
ਹਾਂਜੀ, ਅੱਜ ਭਾਜੀ ਮੱਛੀ ਥੋੜੀ ਛੋਟੀ ਧਰ ਨਹੀਂ ਪਾਈ, ਡੰਗਰ ਡੰਗਰ ਦੇ ਹਿਸਾਬ ਨਾਲ ਵੀ ਭਾਜੀ ਪਾਉਣਾ ਪੈਂਦਾ ਵਾ।
ਹਾਂਜੀ। ਅੱਛਾ,
ਇੱਕ ਨਾ ਮੈਂ ਵਾਂਡੇ ਗਿਆ ਤੇ ਮਾਲ ਹੁਣੇ ਹੀ ਤਿਆਰ ਕੀਤਾ ਵਾ ਆ ਗਈ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ ਹਾਂਜੀ,
ਤੇ ਅੱਜ ਤਿੰਨ ਆ ਤੇ ਤਿੰਨ ਹੀ ਵੈਰਾਈਟੀਆਂ।
ਤਿੰਨ ਹੀ ਵਰਾਇਟੀਆਂ ਭਾਜੀ, ਗਰਮੀ ਵਾਲਾ ਅੱਜ ਮਾਲ ਪਾਇਆ ਗਾੜੀ, ਜਿਹੋ ਜਿਹਾ ਮੌਸਮ ਨਾ ਉਹੋ ਜਿਹਾ ਮਾਲ ਪਾਉਣਾ ਹੁਣ ਗਾੜੀ।
ਅੱਛਾ, ਠੀਕ ਆ।
ਹਾਂਜੀ, ਨਾਮ ਭਾਈ ਮੇਰਾ ਅੰਮ੍ਰਿਤਪਾਲ ਸਿੰਘ ਜੀ।
ਚਲੋ ਨਾਮ ਦੱਸ ਦਿਓ ਇੱਕ ਵਾਰੀ। ਹਾਂਜੀ
ਹਾਂਜੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ, ਖਿਲਚੀਆਂ ਤੋਂ ਪੈਂਦਾ ਦੋ ਕਿਲੋਮੀਟਰ, ਰਈਆ ਚਾਰ, ਬਿਆਸ ਸੱਤ, ਮੇਨ ਰੋਡ ਤੋਂ ਇੱਕ ਕਿਲੋਮੀਟਰ, ਸਰਕਾਰੀ ਸਕੂਲ ਲਾਗੇ ਠੇਕੇ ਲਾਗੇ ਦੋ ਨੰਬਰ ਗਲੀ ਜੀ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ, ਫੋਨ ਨੰਬਰ ਜੀ ਆਪਣਾ ਚੁਰਾਸੀ ਦੋ ਚੁਹੱਤਰ ਅਠਾਰਾਂ ਛੇ ਪੰਦਰਾਂ, ਇੱਥੇ ਵੀ ਭਾਈ WhatsApp ਚੱਲਦਾ ਜੀ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਨੇ। ਠੀਕ ਹੈ। ਤੇ ਆ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ, ਫਿਰ ਇੱਥੋਂ ਹੀ ਆਪਾਂ ਸ਼ੁਰੂਆਤ ਕਰਨੀ।
ਹਾਂਜੀ, ਇਹ ਵੀਰ ਜੀ ਪਹਿਲਾ ਸੂਆ ਵਛੀ,
ਥਣ ਦੇਖ ਸਕਦੇ ਤੇ ਲਾਗੇ ਤੋਂ।
ਚਵਾਈ ਬੜੀ ਹਰਪੀ ਭਾਜੀ, ਬੰਬੀ ਵਰਗੀ ਆ।
ਠੀਕ ਹੈ, ਠੀਕ ਹੈ।
ਇਹ ਨਾ ਕੋਈ ਵੀਰ ਭਰਾ ਕਵੇ ਰੂਹ ਵਰਗੀ ਪੋਲੀ ਫਿਰ।
ਕਿੰਨਾ ਚਿਰ ਹੋਇਆ ਸੂਈ ਨੂੰ?
ਇਹਨੂੰ ਹਰਪੀ ਭਾਈ ਚੌਥਾ ਦੇਣਾ ਸੂਈ ਨੂੰ।
ਅੱਛਾ, ਤੇ ਕਿੰਨਾ ਚ ਬੋਲਾ ਇਹਦੇ ਕੋਲ,
ਹਾਂਜੀ, ਇਹਦੇ ਕੋਲ ਵੀਰ ਜੀ ਜਿਹੜਾ ਬੋਲਾ ਹੋਊਗਾ ਦਸ ਲੀਟਰ ਮਿਣ ਕੇ ਦਵਾਂਗੇ ਲੀਟਰ ਨਾਲ।
ਕਿੰਨਾ ਚਵਾਈ ਜਾਊਗੀ?
ਇਹ ਵੀਰ ਜੀ ਦੁੱਧ ਅਸੀਂ ਚੌਦਾਂ ਪੰਦਰਾਂ ਕਿਲੋ ਚਵਾਊਗੀ ਰਮਾਨ ਨਾਲ, ਦਸ ਕਿਲੋ ਸਟਾਰਟਿੰਗ ਤੋਂ ਚੱਲ ਪਈ ਆ, ਚੌਥਾ ਦੇਣਾ ਸੂਈ ਨੂੰ।
ਠੀਕ ਹੈ, ਤੋਰ ਤੋਰੋ ਫਿਰ ਇਹਨੂੰ ਇੱਕ ਵਾਰੀ।
ਹਾਂਜੀ,
ਆ ਆ ਵੱਛੀ ਜੀ ਇਹਦੀ ਜਿਹੜੀ ਤਾਜ਼ਾ ਹੀ ਆ ਬੱਚਾ ਜਿਹੜਾ ਜੀ।
ਨਾੜੂ ਹਰਪੀ ਭਾਜੀ ਨਾਲ ਆ।
ਠੀਕ ਹੈ ਜੀ,
ਹਾਂਜੀ, ਡਰਦੀ ਆ ਹਰਪੀ ਭਾਜੀ, ਡਰਦੀ ਝਾਂਜਰਾਂ ਨੂੰ।
ਠੀਕ ਹੈ ਜੀ। ਬਾਕੀ ਝਾਂਜਰਾਂ ਪਾਈਆਂ ਵੀਰ ਜੀ ਉਹਨਾਂ ਨੇ, ਉੱਤੋਂ ਤੋਂ ਕਿ ਪਸ਼ੂ ਡਰ ਜਾਂਦਾ।
ਠੰਡੀ ਆ ਵੱਛੀ ਹਰਪੀ ਭਾਜੀ, ਬਸ ਝਾਂਜਰਾਂ ਤੋਂ ਡਰਦੀ ਆ। ਇਹ ਨਾ ਕੋਈ ਵੀਰ ਭਰਾ ਕਵੇ।
ਠੀਕ ਹੈ ਜੀ।
ਇੱਧਰ ਵੇਖੋ,
ਬਾਕੀ ਥਣਾ ਦਾ ਸਾਈਜ਼ ਗਿਆ ਪਿੱਛੋਂ ਚੰਗਾ ਵਾ। ਲੈ ਜਾਓ ਵੀਰ ਜੀ, ਲੈ ਜਾਓ, ਕੋਈ ਨਹੀਂ, ਅੰਦਰ ਲੈ ਜਾਓ।
ਇੱਥੋਂ ਵਿਖਾ ਹਰਪੀ ਭਾਜੀ। ਆ ਜਾ ਪੁੱਤ ਓਏ, ਆ ਵੇਖ ਲਓ ਹਰਪੀ ਭਾਜੀ, ਇਹ ਨਾ ਕੋਈ ਵੀਰ ਭਰਾ ਕਵੇ, ਨਾੜੂ ਵੀ ਨਾਲ ਜੀ।
ਨਾੜੂ ਜਿਹੜਾ ਨਾਲ ਹੀ ਹੈ ਬੱਚੇ ਦਾ। ਠੀਕ ਹੈ ਜੀ। ਬਾਕੀ ਕੱਦ ਇਹਦਾ ਨੋਰਮਲ ਆਮ ਗਾਵਾਂ ਵਰਗਾ ਹੀ ਹੈ, ਜਿਸ ਤਰ੍ਹਾਂ ਨੋਰਮਲ ਹੁੰਦਾ ਪਹਿਲਾਂ ਦੇ ਹਿਸਾਬ ਨਾਲ ਇਹਦਾ ਕੱਦ ਠੀਕ ਹੈ। ਤੇ ਬਾਕੀ ਥੱਲੇ ਬੜੀ ਸਫਾਈ ਜੇ ਜਿੰਨੀ ਵੀ ਆ।
ਤੇ ਮੁੱਲ ਇਹਦਾ ਵੀਰ ਜੀ ਫਿਰ
ਮੁੱਲ ਹਰਪੀ ਭਾਈ ਤੁਸੀਂ ਦੱਸ ਦਿਓ, ਛੋਟਾ ਜਿਹਾ ਹੀ ਕਰ ਦਈਏ,
ਜਾਇਜ਼ ਜਿਹਾ ਕਰੀਏ ਫਿਰ, ਛੋਟਾ ਜਿਹਾ ਹੀ ਜਾਵੇ ਪਹਿਲੇ ਫੋਨ ਤੇ।
ਪੰਤਾਲੀ ਹਜ਼ਾਰ ਕਰ ਦਈਏ ਫਿਰ।
ਬਤਾਲੀ ਹਜ਼ਾਰ ਤੇ ਪਹਿਲੇ ਫੋਨ ਤੇ ਨਹੀਂ ਜਾਣੀ ਫਿਰ,
ਤੁਸੀਂ ਦੱਸ ਦਿਓ ਵੱਡੇ ਭਾਜੀ, ਜੋ ਕਹਿ ਦੋਗੇ,
ਚਾਲੀ ਤੋਂ ਅੰਦਰ ਲਿਆਈਏ ਇਹਨੂੰ।
ਜੋ ਕਹਿ ਦੋਗੇ ਤੁਹਾਡਾ ਕਹਿਣਾ ਥੋੜਾ ਮੋੜਨਾ।
ਕਿੰਨੀ ਕਰੀਏ ਅੰਦਰ?
ਜੋ ਕਰਾਉਣਾ ਮਾਨ ਤਾਨ ਕਰਾ ਲਓ ਖੁੱਲਾ ਹੀ।
ਅਠੱਤੀ ਦੀ ਦੇ ਦਈਏ?
ਛੱਤੀ ਦੀ ਦੇ ਦਾਂਗਾ ਹਰਪੀ ਭਾਜੀ, ਛੱਤੀ ਹਜ਼ਾਰ ਦੀ ਵੱਛੀ ਦੇ ਦਾਂਗੇ।
ਅੱਛਾ,
ਹੋਰ ਦੱਸੋ, ਛੋੜ ਛੱਪਾ ਰਹੂਗਾ ਪਰ ਇਹ ਭਾ ਦੇਣੀ ਨਹੀਂ ਕਿਸੇ ਨੇ, ਬਟਾਰੀਆਂ ਮਿਲਣੀ ਬਸ।
ਹੋਰ ਮਾਨ ਕਰ ਦੋਗੇ ਮੌਕੇ ਤੇ? ਠੀਕ ਆ, ਖੁੱਲਾ ਮਾਨ ਕਰ ਦੋ।
ਹਾਂਜੀ, ਸਫਾਈਆਂ ਤੇ ਸੀਲੀਆਂ ਐਦਾਂ ਹੀ।
ਠੀਕ ਆ। ਤੇ ਆ ਵੀਰ ਜੀ ਤੋਕੜ ਗੱਭਣ ਜੇ,
ਇਹ ਤੋਕੜ ਕੜ ਹਰਪੀ ਭਾਜੀ।
ਕਿੰਨੇ ਚਿਰ ਦੀ ਚੈੱਕ ਪਾਸ 'ਚ?
ਇਹ ਵੀਰ ਜੀ ਚੌਥਾ ਮਹੀਨਾ ਨੂੰ ਲੱਗ ਗਿਆ।
ਅੱਛਾ, ਤੇ ਦੁੱਧ ਕਿੰਨਾ ਜੀ ਇਹਦੇ ਕੋਲ?
ਹਾਂਜੀ, ਦੋ ਹਜ਼ਾਰ ਰੁਪਏ ਭਾਜੀ ਅੱਠ ਕਿਲੋ ਹੋਊਗਾ, ਗਰੰਟੀ ਸੱਤ ਕਿਲੋ ਦਵਾਂਗੇ।
ਠੀਕ ਹੈ ਜੀ, ਤੋਰੋ ਹਾਂ ਫਿਰ।
ਹਾਂਜੀ,
ਤਿੰਨਾਂ ਮਹੀਨਿਆਂ ਦੀ ਗੱਭਣ ਹੈ ਜਿਹੜੀ, ਚੌਥਾ ਮਹੀਨਾ ਕਹਿੰਦੇ ਜਿਹੜਾ ਇਹਨਾਂ ਲੱਗੇ।
ਇਹ ਨਾ ਭਾਜੀ ਡਰਦੀ ਆ ਥੋੜੀ ਜਿਹੀ, ਘਰੋਂ ਘਰੋਂ ਨਹੀਂ ਕਰੀ ਕੱਢੀ ਉਹਨਾਂ ਨੇ।
ਠੀਕ ਆ,
ਹਾਂਜੀ,
ਤੇ ਚੈੱਕ ਪਾਸ ਹੈ ਵੀਰ ਜੀ ਪੂਰੀ?
ਮੈਂ ਨਾ ਹਰਪੀ ਭਾਜੀ ਫੋਨ 'ਚ ਵੀਡੀਓ ਬਣਾਈ, ਆਪਾਂ ਵੀਡੀਓ ਵਿਖਾ ਦਿੰਦੇ ਵੀਰ ਭਰਾ ਨੂੰ।
ਠੀਕ ਆ,
ਹਾਂਜੀ, ਜਦੋਂ ਡਾਕਟਰ ਨੇ ਚੈੱਕ ਕੀਤੀ ਆ, ਇਹ ਵੇਖੋ ਨਾ ਇੱਕ ਡਰਦੀ ਆ ਬਸ ਹਰਪੀ ਭਾਜੀ, ਝਾਂਜਾ ਝੁੰਝਰਾ ਡਰਦੀ ਆ।
ਚੈੱਕ ਕਹਿੰਦੇ ਕਰਾਈ ਹੈ। ਠੀਕ ਆ, ਚਲੋ ਲੈ ਜਾ ਫਿਰ।
ਹਾਂਜੀ,
ਉਸ ਤਰ੍ਹਾਂ ਜਿਹੜੀ ਰੰਗ ਰੂਪ ਦੀ ਚੰਗੀ ਹੈ। ਤੇ ਦੁੱਧ ਕਿੰਨਾ ਪੱਕਾ ਵੀਰ ਜੀ ਇਹਦੇ ਕੋਲ?
ਪੱਕਾ ਸੱਤ ਲੀਟਰ ਭਾਜੀ ਚੋ ਕੇ ਦਵਾਂਗੇ। ਕੋਈ ਵੀਰ ਭਰਾ ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ।
ਤੇ ਮੁੱਲ? ਮੁੱਲ
ਮੁੱਲ ਤੁਸੀਂ ਦੱਸਣਾ ਵੱਡੇ ਭਾਜੀ,
ਕਿੰਨਾ?
ਕਰ ਲਈਏ ਬੱਤੀ ਹਜ਼ਾਰ ਰੁਪਈਆ।
ਬੱਤੀ ਹਜ਼ਾਰ। ਵੇਖ ਲਓ, ਕਰੀਏ ਕੁਛ ਜਾਇਜ਼ ਜਿਹਾ।
ਹਾਂਜੀ, ਕਰਾ ਲਓ ਜੋ ਕਰਾਉਣਾ ਵੱਡੇ, ਜੋ ਕਰਾਉਣਾ ਵੱਡੇ ਭਾਜੀ ਕਰਾ ਲਓ।
ਤੀਹ ਤੋਂ ਅੰਦਰ, ਤੀਹ ਤੋਂ ਅੰਦਰ, ਤੀਹ ਚੋਂ ਛੱਡ ਦਿਓ ਜਿੰਨੇ ਛੱਡਨੇ ਜੇ। ਤੀਹ ਚੋਂ ਛੱਡ ਦਿਓ ਜਿੰਨੇ, ਦੋ ਛੱਡ ਦਈਏ ਤੀਹ ਚੋਂ।
ਤਿੰਨ ਛੱਡ ਦਾਂਗੇ ਰੁਪਈ ਭਾਜੀ, ਸਤਾਈ ਹਜ਼ਾਰ ਦੀ ਦੇ ਦਾਂਗੇ।
ਅੱਛਾ, ਹੋਰ ਕਰ ਦੋਗੇ?
ਹੋਰ ਦੱਸੋ, ਛੱਬੀ ਦੀ ਦੇ ਦਿਆਂਗੇ।
ਠੀਕ ਹੈ ਜੀ, ਚ ਚਲੋ ਹੋਰ ਖੁੱਲਾ ਮਾਨ ਮੌਕੇ ਤੇ ਕਰ ਦਿਓ ਫਿਰ।
ਹੋਰ ਦੱਸੋ, ਇਹ ਕਿਹੜੀ ਗੱਲ ਜੀ? ਮਾਨਦਾਨ ਖੁੱਲਾ ਕਰਾਂਗੇ, ਕੋਈ ਵੀਰ ਭਰਾ ਡਾਕਟਰ ਲੈ ਆਵੇ, ਆਪਣੇ ਘਰ ਤਸੱਲੀ ਕਰਾ ਕੇ ਖੜੇ ਹਰਪੀ ਭਾਜੀ।
ਠੀਕ ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਬਾਕੀ ਇਹਦੇ ਵੀਰ ਜੀ ਨੇ ਕਹਿੰਦੇ ਕਿ ਇੱਕ ਵਾਰੀ ਵੀਡੀਓ ਦਿਖਾ ਦਈਏ ਤੇ ਚੈੱਕ ਪਾਸ।
ਆਹ ਵੇਖੋ ਹਰਪੀ ਭਾਜੀ। ਠੀਕ ਹੈ, ਤਿੰਨਾਂ ਮਹੀਨਿਆਂ ਦੀ ਡਾਕਟਰ ਜੀ। ਠੀਕ ਹੈ ਜੀ, ਆਹ ਵੇਖ ਲਓ ਵੀਰ, ਤਿੰਨਾਂ ਮਹੀਨਿਆਂ ਦੀ ਚੈੱਕ।
ਠੀਕ ਹੈ ਜੀ।
ਹਾਂਜੀ ਭਾਜੀ,
ਤੇ ਹੁਣ ਜਿਹੜੀ ਇੱਕ ਆਹ ਵਾਲੀ ਜੇ?
ਇਹ ਵੀਰ ਜੀ ਹੁਣੇ ਲਾਈ ਆ ਵੱਛੀ ਹਰਪੀ ਭਾਈ ਤੁਹਾਡੀ ਗਾੜੀ ਗੱਡੀ ਚੋਂ, ਕਦੇ ਇਹਨੂੰ ਝੱਬੂ ਕੋਈ ਗਾਨੀ ਪਾਈ ਨਹੀਂ ਆ।
ਠੀਕ ਆ, ਠੀਕ ਆ, ਇਹ ਪਿੱਛੇ ਜਿਸ ਤਰ੍ਹਾਂ ਹੀ ਉਸ ਤਰ੍ਹਾਂ ਹੀ ਆ।
ਹਾਂਜੀ, ਉਸ ਤਰ੍ਹਾਂ ਹੀ ਆ ਭਾਜੀ, ਪਿਛਲੇ ਘਰ ਦਾ ਸਭ ਕੁਝ ਜੋ ਪਿਆ ਵਾ ਇਹਨੂੰ।
ਤੇ ਬਾਕੀ ਹੈਗੀ ਵੀ ਜਰਸੀ ਕ੍ਰੋਸ ਜੀ ਆ।
ਹਾਂਜੀ, ਜਰਸੀ ਕ੍ਰਾਸ ਆ ਭਾਜੀ, ਇਹਨੂੰ ਡੇਢ ਮਹੀਨਾ ਕਰ ਵੀ ਭਾਈ ਟੀਕਾ ਲੱਗੇ ਨੂੰ।
ਅੱਛਾ ਜੀ, ਦੁੱਧ ਕਿੰਨਾ ਇਹਦੇ ਕੋਲ?
ਹਾਂਜੀ, ਦੋ ਹਜ਼ਾਰ ਵੀ ਭਾਜੀ ਇੱਕ ਸੱਤ ਕਿਲੋ।
ਲਿਆਓ ਖੋਲੋ, ਤੋਰ ਦਈਏ ਫਿਰ।
ਹਾਂਜੀ, ਪੱਕਾ ਭਾਜੀ, ਸੱਤ ਗਰੰਟੀ ਛੇ ਦੀ ਦੇਣੀ, ਕੋਈ ਵੀਰ ਭਰਾ ਧਾਰ ਨਾ ਸਾਡੇ ਘਰ ਮਾਰੇ।
ਪੱਕਾ ਦੁੱਧ ਹੈਗਾ ਜੀ? ਠੀਕ ਹੈ ਜੀ,
ਹਾਂਜੀ, ਛੇਆਂ ਤੋਂ ਘੱਟ ਜਿਹੜੇ ਵੱਛੀ ਘਰ ਘੱਲ ਦਿਓ।
ਠੀਕ ਹੈ ਜੀ।
ਹਾਂਜੀ, ਇਹ ਡਰਦੀਆਂ ਵਾ ਰੁਪਈ ਭਾਜੀ ਬਸ।
ਉਸ ਤਰ੍ਹਾਂ ਜਿਹੜੇ ਬੇਲ ਦੀ ਚੰਗੀ ਆ ਤੇ ਦੁੱਧ ਵਾਲੀਆਂ ਨਿਸ਼ਾਨੀਆਂ ਚੰਗੀਆਂ ਵਾ। ਉਮੀਦ ਇਹਨੇ ਸੱਜਰ ਨੇ ਵੀ ਦੁੱਧ ਚੰਗਾ ਚਵਾਇਆ ਹੋਊਗਾ।
ਡਰਦੀ ਹਰਪੀ ਭਾਜੀ ਵੱਛੀ, ਇੱਧਰ ਵੇਖੋ, ਉਹੋ ਜੀ ਨਹੀਂ ਕੋਈ ਗੱਲ। ਇਹ ਨਾ ਕੋਈ ਵੀਰ ਭਰਾ ਕਵੇ ਵੀ ਸ਼ੂਕਰ ਵਾ ਜਾਂ ਲੱਤਾਂ ਮਾਰਦੀ ਆ ਜਾਂ ਛੜੀਆਂ ਮਾਰਦੀ ਆ।
ਠੀਕ ਹੈ ਜੀ, ਚਲੋ ਲੈ ਜਾਓ ਫਿਰ।
ਹਾਂਜੀ, ਆ ਵੇਖ ਲਓ।
ਤੇ ਇਹਦਾ ਮੁੱਲ ਵੀਰ ਜੀ ਫਿਰ
ਮੁੱਲ ਛੋਟਾ ਜਿਹਾ ਰੁਪਏ ਭਾਜੀ, ਅਠਾਰਾਂ ਹਜ਼ਾਰ ਰੁਪਏ।
ਕਿੰਨਾ? ਅਠਾਰਾਂ ਹਜ਼ਾਰ।
ਹਾਂਜੀ,
ਅਠਾਰਾਂ ਦੀ ਪਰ ਜਾਣੀ ਨਹੀਂ ਜੇ।
ਜਿੰਨਾ ਮਾਨ ਤਾਨ ਕਰਾਉਣਾ ਕਰਾ ਲਓ ਰੁਪਏ ਭਾਜੀ, ਦੇ ਦਾਂਗੇ ਰੁਪਏ ਭਾਜੀ।
ਕਿੰਨੇ? ਪੰਦਰਾਂ ਦੀ। ਠੀਕ ਹੈ, ਹੋਰ ਕਰ ਦੋਗੇ ਮੌਕੇ ਤੇ?
ਹੋਰ ਕਰ ਦਾਂਗੇ ਛੋਟ ਛੱਪਾ ਰੁਪਏ ਭਾਜੀ। ਕੋਈ ਵੀਰ ਭਰਾ ਫੋਨ ਲਾਵੇ, ਮੋੜਨਾ ਨਹੀਂ ਆਪਾਂ ਵੀਰ ਜੀ।
ਠੀਕ ਹੈ ਜੀ,
ਆਪਾਂ ਭਾਜੀ ਵਾਰ-ਵਾਰ ਇਹੋ ਬੇਨਤੀ ਕਰਦੇ ਹਾਂ, ਸੂਈਆਂ ਸਵਾਈਆਂ ਤੋਕੜ ਗੱਬਣ ਆਪਣੀ ਕੋਈ ਭੈਣ ਭਰਾ ਚੈੱਕ ਕਰਾ ਖੜੇ, ਗੇਟੋਂ ਬਾਹਰ ਹੋ ਗਿਆ ਰੁਪਏ ਭਾਜੀ, ਮੁੜ ਕੇ ਆਪਣੀ ਕੋਈ ਗਰੰਟੀ ਨਹੀਂ।
ਠੀਕ ਹੈ, ਹਾਂਜੀ,
ਸਾਡੇ ਘਰ ਕੋਈ ਭਾਵੇਂ ਚਾਰ ਟਾਈਮ ਵੀਰ ਭਰਾ ਚੋਲੇ।
ਠੀਕ ਹੈ ਜੀ, ਠੀਕ ਹੈ, ਆਪਣੇ ਘਰੇ ਕੋਈ ਤਸੱਲੀ ਕਿ ਤੁਹਾਡੇ।
ਹਾਂਜੀ, ਸਾਡੇ ਘਰ ਭਾਵੇਂ ਵੀਰ ਜੀ ਪੰਜ ਟਾਈਮ ਕੋਈ ਵੀਰ ਭਰਾ ਚੋਈ ਜਾਵੇ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਵੀਰ ਜੀ, ਬਸ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਸਮਝਣਾ ਵੇਖ ਕੇ ਤਸੱਲੀ ਕਰਕੇ ਲੈ ਜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।